ਲਾਲੇ ਦਾ ਅੱਜ ਅੱਜ ਚ ਰੋਟੀ ਸਵੇਰ ਦੀ ਤੇ ਤੂੰ ਅੱਧ ਨਹੀਂ ਮੱਚੀ, ਮੈਂ ਦੇਖ ਲੈ ਚਟਨੀ ਵੀ ਤੁੱਟ ਲਈ।
ਇੰਨਾ ਔਖਾ ਤੂੰ ਮਚਾਲਾ, ਮੱਚਦੀ ਤਾਂ ਹੈ ਨਹੀਂ, ਸਵੇਰ ਦਾ ਲੱਗਿਆ ਪਿਆ ਭੈਣ, ਧੂਆਂ ਅੱਖਾਂ ਭਰਤੀਆਂ ਧੂਹੇ ਨੇ।
ਮਾਰ ਤੇ ਸੋਟਾ ਮੇਰੇ ਸਾਲੇ ਦਾ ਸਿਰ ਪਾੜ ਦੂੰ, ਕਿਸੇ ਕੰਮ ਚ ਪੂਰੀ ਪਾ ਲਿਆ ਤਰ ਸਵਾਹ ਨਹੀਂ ਉੱਡਦੀ।
ਖੜ ਜਾ, ਤੈਨੂੰ ਮੈਂ ਪਾ ਕੇ ਦਿਖਾਉਣਾ ਪੂਰੀ।
ਹੁਣ ਤੇ ਇੱਧਰ ਨੂੰ ਚੱਥ ਲਿਆ ਬਥਾਰਾ।
ਲੈ ਖਾ ਲਾ ਪੂੜੇ।
ਲੈ। ਧਰਤੀ ਭੈਣੇ ਇਸ ਦਾ ਦੀ।
ਇਹ ਮੈਂ ਲਾਣੇਦਾਰਾ ਤੇਰੇ ਲਵੇ ਆਇਆ ਜੀ ਕੰਮ।
ਹਾਂਜੀ।
ਤੁਸੀਂ ਹੈਗੇ ਹੋ ਤਿੰਨ ਭਾਈ।
ਹਾਂ।
ਦੋ ਵਿਚਾਰੇ ਛੇ- ਛੋਟੇ ਨੇ, ਚੁੱਲ੍ਹੇ 'ਚ ਫੂਕਾਂ ਮਾਰਦੇ, ਮੈਥੋਂ ਤਾਂ ਦੇਖੇ ਨਹੀਂ ਗਏ। ਮੈਂ ਆਇਆ, ਵਿਚਾਰੇ ਫੂਕਾਂ ਮਾਰਨ ਚੁੱਲ੍ਹੇ 'ਚ, ਤਵੇ ਤੇ ਹੱਥ ਕਿੰਨਾ ਕੁ ਟਾਈਮ ਪਊਗਾ। ਉਹ ਨੀਟੇ ਦਾ ਛੋਟੇ ਦਾ ਆਪਾਂ ਰਿਸ਼ਤਾ ਰੁਸ਼ਤਾ ਕਰਦੇ ਦੇਖ ਕੇ, ਕੋਈ ਵਿਚੋਲਾ ਵਿਚੂਲਾ ਦੇਖ ਲੈ ਨਿਗਾਹ 'ਚ ਹੈਗਾ।
ਮੈਂ ਵੀ ਇਹੀ ਗੱਲ ਸੋਚਦਾ, ਕੋਈ ਰੋਟੀ ਪੱਕਦੀ ਹੋ ਜੂ, ਕੋਈ ਮਿਲ ਜੇ ਗਰੀਬ ਘਰਾਣੇ ਦੀ ਕੁੜੀ।
ਤਾਂ ਹੀ ਆਇਆ ਤੀ ਲਾਣੇਦਾਰਾ ਮੈਂ ਵੀ ਬੱਚੇ ਵਿਚਾਰੇ ਦੇਖੇ ਨਹੀਂ ਜਾਂਦੇ।
ਹਾਂ ਜੀ। ਮੈਂ ਉਹੀ ਗੱਲ ਕਹਿਣਾ, ਕੋਈ ਗਰੀਬ ਘਰਾਣੇ ਦੀ ਕੁੜੀ ਮਿਲ ਜੇ, ਇੱਥੇ ਰੋਟੀ ਪੱਕਦੀ ਹੋ ਜੂਗੀ। ਕਦ ਤੱਕ ਅਸੀਂ ਚੁੱਲ੍ਹੇ ਨਾਲ ਮੱਥਾ ਮਾਰਦੇ ਰਹਾਂਗੇ, ਕਦ ਤੱਕ ਹੱਥ ਪਕਾਵਾਂਗੇ?
ਹਾਂ, ਸਹੀ ਹੈ, ਸਹੀ ਹੈ, ਸਹੀ ਹੈ ਲਾਣੇਦਾਰਾ।
ਤੂੰ ਜੇ ਤੇਰੀ ਨਿਗਾਹ 'ਚ ਕੋਈ ਹੈ ਤਾਂ ਦੇਖ ਲੈ, ਆਪਾਂ ਤੇਰਾ ਚਾਹ ਪਾਣੀ ਕਰ ਦਾਂਗੇ।
ਨਾ ਚਾਹ ਪਾਣੀ ਤਾਂ ਲਾ- ਲਾ- ਲਾਣੇਦਾਰਾ ਕੋਈ ਗੱਲ ਨਹੀਂ, ਬਾ ਪਚੋਲਾ ਵਧੀਆ ਬੰਦਾ, ਰਿਸ਼ਤੇ ਬਹੁਤ ਕਰਾਉਂਦਾ।
ਨਹੀਂ ਚੱਲ ਬਣਦਾ ਮਾਣ ਤਾਣ ਤੇਰਾ ਕਰ ਦਾਂਗੇ, ਸਾਡੇ ਛੋਟੇ ਨੀਟੇ ਨੂੰ ਕਰਾ ਦੇ। ਚੱਲ ਇੱਥੇ ਆਇਆ ਜਵਾਕ ਕੰਮ ਕਾਰ ਲੱਗ ਜਾਣਗੇ, ਸਭ ਕੁਝ ਸੈੱਟ ਹੋ ਜਾਊਗਾ, ਚਾਹ ਪਾਣੀ ਬਣਦਾ ਹੋ ਜਾਊਗਾ।
ਹਾਂ, ਨੀਟ ਆ ਵਧੀਆ ਬੰਦਾ ਬੱਚਾ।
ਕੋਈ
ਲਾਣੇਦਾਰਾ ਰਿਸ਼ਤਾ ਦਾ ਠੀਕ ਆ, ਜਵਾਕਾਂ ਦੀ ਸਲਾਹ ਲੈ ਲੈ ਮਾੜੀ ਮੋਟੀ।
ਚੱਲ ਜਵਾਕਾਂ ਦੀ ਸਲਾਹ ਨੂੰ ਤਾਂ ਕੀ ਆ, ਹੁਣ ਕਰਨਾ ਤਾਂ ਪੈਣਾ ਹੀ ਆ। ਚੱਲ ਜੇ ਤੂੰ ਬਾਹਲਾ ਕਹਿਣਾ, ਆਪਾਂ ਪੁੱਛ ਲੈਂਦੇ ਆ ਇੱਕ ਵਾਰ।
ਨਹੀਂ ਨਹੀਂ, ਸਲਾਹ ਵੀ ਜ਼ਰੂਰੀ ਆ।
ਉਹ ਮੁੰਡਿਓ,
ਆ ਜਾ ਓਏ, ਪਾਪਾ ਬੁਲਾਉਂਦਾ।
ਚੱਲ।
ਚਾਚਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਤੂੰ ਵੀ ਬੁਲਾ ਦੇ।
ਮੇਰੀ ਮੂਰੀ ਨਹੀਂ ਬਣਦੀ ਇਹਦੇ ਨਾਲ, ਮੈਂ ਤਾਂ।
ਆ ਗੱਲ ਲੈ ਲਾ ਮਾੜੀ ਮੋਟੀ, ਬੜਾ ਛੋਟਾ ਦੇਖ ਲਿਆ ਕਰ, ਤੇਰਾ ਚਾਚਾ ਲੱਗਦਾ ਆ ਮੁੰਡਾ ਨਹੀਂ।
ਚੱਲ ਆਹ ਛੱਡ ਗੱਲ, ਆਹ ਜਵਾਕ ਆ ਗਏ ਆਪਣੇ, ਆਹ ਨੀਟੇ ਦਾ ਰਿਸ਼ਤਾ ਕਰ ਦਿੰਦੇ ਆ। ਤਾਂ ਕੁੜੀ ਉਹਦਾ ਪਾਗਲ ਆ, ਬਦਤਮੀਜ਼।
ਕਿਉਂ? ਮੇਰਾ ਤਾਂ ਹਾਂ ਜੀ ਨਹੀਂ ਕਰਦਾ ਵਿਆਹ ਕਰਾਉਣ ਨੂੰ, ਉਹੀ ਮਾਰੀ ਜਾਂਦਾ।
ਦੇਖ ਭਾਈ ਨੀਟੇ, ਆ ਤੇਰਾ ਚਾਚਾ ਆਇਆ, ਇਹ ਕਹਿੰਦਾ ਭਾਈ ਆਪਾਂ ਆਪਣੇ ਨੀਟੇ ਨੂੰ ਰਿਸ਼ਤਾ ਕਰਾ ਦਿੰਦੇ ਆ, ਕੁੜੀ ਚੰਗੀ ਆ, ਪੜ੍ਹੀ ਲਿਖੀ ਆ, ਠੀਕ ਆ। ਤੂੰ ਦੱਸ ਤੇਰਾ ਮਨ ਕੀ ਕਹਿੰਦਾ, ਆਪਾਂ ਵਿਚੋਲੇ ਨੂੰ ਬੁਲਾ ਲਈਏ?
ਬੁਲਾ ਲਓ ਪਾਪੇ, ਦੇਖ ਲਓ ਜਿਵੇਂ ਕਰਨਾ।
ਭਾਈ ਤੂੰ ਐਂ ਕਰ, ਤੂੰ ਵਿਚੋਲਾ ਬੁਲਾ ਲਾ, ਆਪਾਂ ਗੱਲ ਕਰ ਲੈਂਦੇ ਆ ਬੈਠ ਕੇ।
ਠੀਕ ਆ ਲਾਣੇਦਾਰਾ, ਲਾ ਲੈਨੇ ਫੋਨ ਫਿਰ।
ਬਸ ਠੀਕ।
ਮੇਰਾ ਵਿਆਹ ਹੋਊਗਾ ਹੁਣ। ਤੇਰਾ ਵਿਆਹ ਹੋਊਗਾ, ਫਿਰ ਮੇਰਾ ਵੀ ਵਿਆਹ ਹੋਊਗਾ।
ਉਹ ਚਲੋ।
ਮੱਲਾ ਕਿੱਥੇ ਕੁ ਰਹਿ ਗਿਆ ਘਰ?
ਆ ਰਹੇ ਘਰ ਤਾਂ ਹੀ ਆ ਤੇ ਵਿਚੋਲਾ ਸਾਹਿਬ ਲੁੰਗ ਲਾਣਾ ਬਹੁਤ ਚੱਕਾ ਸੁਣ ਨਾਲੇ, ਕਿੱਥੋਂ ਲੈ ਕੇ ਆਏ ਹੋ?
ਯਾਰ ਘਰ ਵਾਲੀ ਤਾਂ ਤੁਰ ਗਈ, ਇਹੀ ਰਹਿ ਗਏ ਨਾਲ ਹੁਣ।
ਆਜੋ ਵਿਚੋਲਾ ਸਾਹਿਬ ਜੀ, ਲਾਣੇਦਾਰ ਅੰਦਰੇ ਹੋਊਗਾ।
ਥਾਣੇਦਾਰ ਜੀ, ਵਿਚੋਲਾ ਆ ਗਿਆ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਓ ਜੀ ਆਓ, ਬੈਠੋ ਜੀ। ਧੰਨ ਭਾਗ ਤੁਹਾਡੀ ਉਡੀਕ ਦੀ, ਬੈਠੋ ਜੀ।
ਬੈਠੋ ਵਿਚੋਲਾ ਸਾਹਿਬ।
ਬੈਠੋ ਜੀ, ਬਹਿ ਜਾਓ ਜੀ, ਬਹਿ ਜਾਓ।
ਤੁਸੀਂ ਬਹਿ ਜਾਓ ਲਾਣੇਦਾਰ ਜੀ, ਗੱਲਬਾਤ ਤਾਂ ਤੁਹਾਨੇ ਕਰਨੀ ਹੈ।
ਬਾਈ ਜੀ, ਬਾਈ ਬਾਈ।
ਹਾਂ ਜੀ ਹਾਂ, ਬੈਠੇ, ਤੁਸੀਂ ਵੀ ਬੈਠੋ ਜੀ। ਅਨੀਟੇ ਭਾਈ ਵਿਚੋਲਾ ਬੁਲਾ ਜਾਂ ਚਾਹ ਪਾਣੀ ਦਾ ਇੰਤਜ਼ਾਮ ਕਰੋ ਨਾਲੇ।
ਸਤਿ ਸ੍ਰੀ ਅਕਾਲ। ਲਾਣੇਦਾਰ ਜੀ, ਮੁੰਡਾ ਕੰਮ ਕਾਰ ਕੀ ਕਰਦਾ ਆਪਣਾ?
ਕੰਮ ਕਾਰ ਦਾ ਦੇਖੋ ਵਿਚੋਲਾ ਜੀ, ਸਾਰੇ ਹੀ ਇਹੀ ਕਰਦੇ ਨੇ, ਖੇਤੀਬਾੜੀ ਦਾ, ਡੰਗਰ ਟੱਪੇ ਦਾ ਸਾਰਾ ਕੰਮ ਇਹੀ ਕਰਦੇ ਨੇ। ਬਾਕੀ ਆ ਇਹਨਾਂ ਦਾ ਚਾਚਾ ਬੈਠਾ, ਇਹਦਾ ਰੋਜ਼ ਘਰੇ ਗੇੜਾ ਇੱਕ ਨਾ ਅੱਧਾ ਦਿਹਾੜੀ 'ਚ ਹੈਗਾ ਹੀ ਆ, ਇਹਨੂੰ ਪੁੱਛ ਲਓ।
ਲੈ ਵਿਚੋਲਾ ਸਾਹਿਬ, ਬੱਚੇ ਸਾਊ ਨੇ, ਤੁਸੀਂ ਰਿਸ਼ਤਾ ਅੱਗੇ ਵਧਾ ਦਿਓ, ਕੰਮ ਕਾਰ ਵਧੀਆ ਕਰਦੇ ਨੇ। ਲਾਣੇਦਾਰ ਜੀ, ਚਾਹ ਮੰਗਾ ਲਓ ਵਿਚੋਲੇ ਵਾਸਤੇ।
ਹਾਂ ਮੰਗਾਉਣਾ ਭਾਈ। ਪੁੱਤ ਚਾਹ ਲਿਆਓ ਓਏ, ਆ ਜਾਓ, ਲਿਆਓ ਮੇਰਾ ਸ਼ੇਰ, ਆ ਜਾਓ ਆ ਜਾਓ ਕਿਰਾਂ ਆ ਫੜਾਓ ਇੱਧਰ ਵਿਚੋਲਾ ਸਾਹਿਬ ਨੂੰ ਚਾਹ।
ਪਾਪਾ, ਚਾਹ ਮੈਂ ਵੀ ਪੀਣੀ ਆ।
ਸਾਲਾ ਡੰਗਰ ਜਾ।
ਪਾਪਾ ਨੇ ਮੇਰੇ ਥੱਪੜ ਮਾਰਿਆ।
ਓਏ, ਤੈਨੂੰ ਅਕਲ ਉਕਲ ਜਮੀ ਨਹੀਂ ਹੈਗੀ? ਮਾੜੇ ਜਿਹੇ ਥੱਪੜ ਮਾਰਦਾ ਜਵਾਕ ਦੇ ਤੂੰ।
ਲੱਥਣ ਤਾਂ ਇਹਨੂੰ ਹੈ ਨਹੀਂ, ਘਰੋਂ ਪੁੱਛ ਹੀ ਲਿਆਇਆ।
ਦੱਸਾਂ ਪਤਾ ਤੁਹਾਨੂੰ।
ਤਾਂ ਵਿਚੋਲਾ ਸਾਹਿਬ, ਠੰਡੇ ਰਹੋ, ਆਪਾਂ ਉੱਪਰ ਚੱਲਦੇ ਆਂ, ਜਵਾਕ ਨੇ ਘਰ ਬਾਰ ਚੈੱਕ ਕਰਦੇ ਆਂ, ਉੱਪਰ ਚੱਲਦੇ ਆਂ।
ਚਲੋ।
ਕੋਈ ਨਹੀਂ, ਆਜੋ ਉੱਪਰ ਚੱਲਦੇ ਆ, ਠੰਡੇ ਰਹੋ ਠੰਡੇ, ਕੋਈ ਨਹੀਂ, ਇਹ ਤਾਂ ਨਿਆਣੇ ਨੇ, ਨਿਆਣੇ ਨੇ ਜੀ, ਨਿਆਣੇ ਨੇ।
ਅਕਲ ਉਕਲ ਦੇ ਕੇ ਰੱਖਿਆ ਕਰੋ ਜਵਾਕਾਂ ਨੂੰ।
ਆਹ ਰਸੋਈ ਆ ਜੀ ਆਪਣੀ, ਇੱਕ ਬੈਠਕ ਪਿੱਛੇ ਆ ਜੀ, ਇੱਕ ਕਮਰਾ ਉੱਪਰ ਆ ਜੀ, ਚਵਾਰਾ ਜੀ। ਆਜੋ ਤੁਹਾਨੂੰ ਦਿਖਾਉਣੇ ਆ ਜੀ, ਬਚਾ ਆਇਓ ਜੀ ਮਾੜਾ ਜਿਹਾ, ਪੁਰਾਣੇ ਟਾਈਮ ਦਾ ਤੰਗ ਹੀ ਆ ਕੰਮ ਉਰੇ। ਆਜੋ ਜੀ, ਬਹਿ ਜਾਓ ਲਾਣੇਦਾਰ ਜੀ, ਬੈਠੋ, ਬਹਿ ਜਾ ਭਾਈ ਤੂੰ ਵੀ।
ਘਰ-ਬਾਰ ਤਾਂ ਠੀਕ ਹੈ ਜੀ ਤੁਹਾਡਾ, ਸਾਰਾ ਕੁਛ- ਸਾਰਾ ਕੁਝ ਠੀਕ ਠਾਕ ਆ ਘਰ-ਬਾਰ ਤਾਂ ਠੀਕ ਆ। ਛੋਟਾ ਮੁੰਡਾ ਤੁਹਾਡਾ ਬਹੁਤ ਲਤੀ ਆ, ਉਹਨੂੰ ਸਮਝਾਓ ਮਾੜਾ ਜਿਹਾ। ਬੜਾ ਤਾਂ ਅਜੇ ਠੀਕ ਆ, ਸਾਊ ਆ ਵਿਚਾਰਾ। ਚੱਲ ਕੋਈ ਨਾ, ਕਰਦੇ ਆ ਆਪਾਂ ਕੋਈ ਨਾ ਕੋਈ ਗੱਲ।
ਚੱਲ ਵਿਚੋਲਾ ਸਾਹਿਬ ਦੀ ਗੱਲਬਾਤ ਅੱਗੇ ਤੋਰੋ।
ਗੱਲਬਾਤ ਤਾਂ ਕਰ ਲੈਂਦੇ ਆ ਸਾਰੀ ਆਪਾਂ, ਪਰ
ਕੋਈ ਨਹੀਂ ਜੀ, ਉਹਦੇ ਵੱਲੋਂ ਜੀ ਅਸੀਂ ਮਾਫੀ ਚਾਹੁੰਦੇ ਹਾਂ, ਉਹ ਜਵਾਕ ਆ ਜੀ। ਤੁਸੀਂ ਅੱਗੇ ਗੱਲ ਤੋਰੋ, ਬੜਾ ਮੁੰਡਾ ਸਾਡਾ ਬਥੇਰਾ ਲਾਇਕ ਆ ਤੇ ਘਰ ਬਾਰ ਤੁਹਾਡੇ ਸਾਹਮਣੇ ਜੋ ਵੀ ਆ, ਆਪਾਂ ਕੋਈ ਗੱਲ ਨਹੀਂ, ਉਹਨੂੰ ਵੀ ਮੈਂ ਘੂਰੂੰਗਾ ਜੀ।
ਚਲ ਵਿਚੋਲਾ ਸਾਹਿਬ, ਕੁੜੀ ਕਾੜੀ ਨੂੰ ਬੁਲਾਓ।
ਚਲੋ ਕੋਈ ਨਾ, ਮੈਂ ਜਾ ਕੇ ਗੱਲ ਕਰਦਾ।
ਹਾਂ।
ਠੀਕ ਆ, ਤੇ ਫਿਰ ਆਪਾਂ ਗੱਲਬਾਤ ਕਰ ਆ ਵੀ। ਪ੍ਰੀਤਿਆ, ਠੀਕ ਆ ਭਾਈ?
ਹੋਰ ਜੀ ਵਿਚੋਲਾ ਸਾਹਿਬ ਜੀ, ਕਿਵੇਂ ਜੀ?
ਠੀਕ ਹੋ?
ਆਜੋ ਬੈਠੋ ਜੀ, ਬਹਿ ਜਾਓ ਜੀ।
ਹੋਰ?
ਹਾਂਜੀ ਵਿਚੋਲਾ ਸਾਹਿਬ, ਕਿਵੇਂ ਆਉਣੇ ਹੋਏ ਜੀ?
ਮੈਂ ਤਾਂ ਭਾਈ ਆਪਣੀ ਗੁੱਡੀ ਵਾਸਤੇ ਰਿਸ਼ਤਾ ਲੈ ਕੇ ਆਇਆ ਸੀਗਾ।
ਚਲੋ ਵਧੀਆ ਕੀਤਾ ਜੀ ਦੇਖ ਆਏ ਮੁੰਡਾ। ਤੇ ਕਾਰੋਬਾਰ ਕਿਵੇਂ ਚੱਲਦਾ, ਅਤਾ ਪਤਾ ਕਿੱਥੇ ਦਾ ਮੁੰਡਾ?
ਕਾਰੋਬਾਰ ਤਾਂ ਵਧੀਆ ਆਪਦਾ, ਡੰਗਰ ਬੱਛਾ ਵੀ ਵਧੀਆ ਰੱਖਿਆ ਪਿਆ, ਜ਼ਮੀਨ ਪੈਲੀ ਵੀ ਵਧੀਆ ਆ, ਤੇ ਆ ਨਾਭੇ ਲਾਗੇ ਪਿੰਡ ਆ ਲਵਾਣਾ ਮੁੰਡੇ ਦਾ।
ਚਲੋ ਕੁੜੀ ਉਹ ਆਪਾਂ ਨੂੰ ਤਾਂ ਖੁਸ਼ ਚਾਹੀਦੀ ਆ।
ਕੁੜੀ ਰਾਜ ਕਰੂਗੀ, ਘਰ-ਬਾਰ ਵਧੀਆ, ਸਾਰਾ ਕੁਛ, ਕੰਮਕਾਰ ਫੁੱਲ ਵਧੀਆ, ਕੁੜੀ ਆਪਣੀ ਰਾਜ ਕਰੂ।
ਉਹ ਤਾਂ ਕੋਈ ਨਹੀਂ ਵਿਚੋਲਾ ਸਾਹਿਬ, ਜਿਵੇਂ ਤੁਹਾਨੂੰ ਠੀਕ ਲੱਗਿਆ ਆਪਾਂ ਉੱਕਣ ਕਰ ਲਾਂਗੇ। ਬਾਕੀ ਫੋਟੋ ਫੋਟੋ ਨਹੀਂ ਹੈਗੀ ਕੋਈ ਮੁੰਡੇ ਦੀ?
ਫੋਟੋ ਜ਼ਰੂਰ ਦਿਖਾ ਦਿੰਦੇ ਆ ਤੁਹਾਨੂੰ। ਇਹ ਆ ਜੀ ਮੁੰਡਾ।
ਅੱਛਾ ਜੀ, ਇਹ ਹੈ ਜੀ ਮੁੰਡਾ। ਦੇਖੀ ਸ- ਭਾਈ ਛੋਟੇ, ਮੁੰਡਾ ਕਿਵੇਂ ਲੱਗਿਆ ਤੈਨੂੰ?
ਮੁੰਡਾ ਤਾਂ ਬਾਈ ਦੇਖਣ ਨੂੰ ਸਿੱਧਰਾ ਲੱਗਦਾ।
ਨਹੀਂ।
ਨਾ ਨਾ ਜੀ, ਮੁੰਡਾ ਸਿੱਧਰਾ ਨਹੀਂ ਹੈਗਾ ਮੁੰਡਾ। ਹੈਲੋ ਭਾਈ, ਜੋਗੀ ਬੋਲਦਾ। ਸਤਿ ਸ੍ਰੀ ਅਕਾਲ ਭਾਈ। ਉਹ ਮੈਂ ਫੋਨ ਕਰਿਆ ਸੀਗਾ, ਉਧਰੋਂ ਮੇਰੀ ਕੁੜੀ ਵਾਲਿਆਂ ਨਾਲ ਗੱਲ ਹੋਈ ਤੀ, ਅੱਜ ਉਹ ਨੀਟੇ ਨੂੰ ਦੇਖਣ ਆ ਰਹੇ ਨੇ ਆਪਣੇ ਨੂੰ। ਹਾਂ, ਉਹਨੂੰ ਲਾਣੇਦਾਰ ਨੂੰ ਸੁਨੇਹਾ ਲਾ ਦੀ ਮਾੜਾ ਜਿਹਾ ਵੀ ਹਾਂ ਤਿਆਰ ਬਿਆਰ ਹੋ ਕੇ ਰਹਿਣਾ, ਆਪਦਾ ਘਰ-ਬਾਰ ਸਮਾਰ ਲੈਣ ਵਧੀਆ।
ਬਸ ਮੈਂ ਵੀ ਤੁਰਨ ਲੱਗਿਆ, ਉਹ ਵੀ ਪਹੁੰਚਣ ਵਾਲੀ ਹੋਣੇ ਭਾਈ। ਹਾਂ ਠੀਕ ਆ ਮੇਰਾ ਭਾਈ।
ਆਓ ਨਾ ਲਾਣੇਦਾਰ ਉੱਪਰੇ ਹੋਊਗਾ, ਧੁੱਪ ਸੇਕਦਾ ਹੋਊਗਾ ਮਸਾਂ ਹੀ ਧੁੱਪ।
ਹਾਂ ਆ ਜਾ ਭਾਈ, ਆ ਜਾ, ਉੱਪਰ ਆ, ਆ ਜਾ, ਬਹਿ ਜਾ
ਬਹਿ ਗਏ ਜੀ।
ਬਹਿ ਜਾ ਬਹਿ ਜਾ। ਮੈਂ ਕਿਹਾ ਧੁੱਪ ਮਸਾਂ ਨਿਕਲੀ ਆ, ਸੇਕ ਲਈ ਅੱਜ ਬਿੰਦ, ਕਈ ਦਿਨ ਦਾ ਗਰਮਾਹਟ ਜੀ ਕਰੀ।
ਵਧੀਆ। ਮੈਂ ਤੁਹਾਡੇ ਲਵੇ ਆਇਆ ਸੀ, ਉਹ ਪਟੋਲੇ ਦਾ ਫੋਨ ਆਇਆ ਸੀ, ਕੁੜੀ ਵਾਲੇ ਆ ਰਹੇ ਨੇ ਵੀ ਤਿਆਰ ਬਿਆਰ ਹੋ ਜਾਂਦੇ ਮਾੜਾ ਮੋਟਾ ਹੁਣ।
ਹਾਂਜੀ, ਅੱਜ ਟਾਈਮ ਦੀ ਫੋਨ ਕਰਿਆ ਪਤੰਦਰਾਂ ਨੇ।
ਹਾਂ, ਉਹ ਨੀਟੇ ਨੂੰ ਵੀ ਕਹਿੰਦਾ ਮਾੜੇ ਮੋਟੇ ਕੱਪੜੇ ਕੁੱਪੜੇ ਵਧੀਆ ਪਾ ਲੂਗਾ।
ਅੱਛਾ ਚੱਲ ਕਰ ਲੈਂਦੇ ਆ ਫਿਰ ਤਿਆਰੀ, ਕੋਈ ਗੱਲ ਨਹੀਂ।
ਹਾਂ, ਹੋਰ ਫੋਨ ਆਇਆ ਸੀ ਮੇਰੇ ਲਵੇ,
ਕਦ ਕੁ ਤੁਰਨਗੇ?
ਬਸ ਕਹਿੰਦੇ ਤੇ ਕਹਿੰਦੇ ਪੰਜ ਚਾਰ ਦਸ ਮਿੰਟ ਲੱਗ ਜਾਣਗੇ, ਉਹ ਵੀ ਨਾਲੇ ਉਹ ਪਟੋਲਾ।
ਅੱਛਾ ਵੀ ਤੁਰਨ ਵਾਲੀ ਨੇ ਹੈਂ।
ਹਾਂ ਹਾਂ, ਤੁਰੇ ਪਏ ਨੇ।
ਚੱਲ ਕੋਈ ਨਹੀਂ, ਫਿਰ ਕਰ ਲੈਂਦੇ ਆ ਤਿਆਰੀ, ਆ ਜਾ ਮਿਲ ਲੈਂਦੇ ਆਪਾਂ ਨੀਟੇ ਨੂੰ। ਇੱਥੇ ਦੀ ਵਿਚਾਰਾ ਸਫਾਈ ਕਰਦਾ ਹੂੰ, ਮਾਰ ਲੈਂਦੇ ਕਿ ਨੀਟੇ, ਉਹ ਪੁੱਤ ਨੀਟੇ ਔਰੇ ਆ ਤੇਰਾ ਚਾਚਾ ਆਇਆ ਪੁੱਤ,
ਹਾਂ ਬਾਪੇ। ਚਾਚਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਬਹਿ ਜਾ ਬਹਿ ਜਾ, ਬਹਿ ਕੇ ਗੱਲ ਸੁਣ।
ਬਹਿ ਜਾ।
ਇਹ ਕਹਿੰਦਾ ਉਹ ਕੁੜੀ ਵਾਲਿਆਂ ਨੇ ਸੁਨੇਹਾ ਦਿੱਤਾ ਭਾਈ, ਉਹ ਆ ਰਹੇ ਨੇ ਦੇਖਣ ਤੈਨੂੰ, ਠੀਕ ਆ?
ਠੀਕ ਆ ਬਾਪੇ।
ਤੂੰ ਤਿਆਰ ਬਿਆਰ ਹੋ ਲਾ, ਮਾੜਾ ਮੋਟਾ ਮੂੰਹ ਸਿਰ ਕਰ ਲਾ, ਨਹਾ ਧੋ ਲੈ। ਉਹ ਦੂਜੇ ਨੂੰ ਵੀ ਕਹਿ ਦੀ ਆਪਣੇ ਵਾਲੇ ਨੂੰ, ਛੋਟੇ ਨੂੰ, ਤੇ ਕੁਛ ਦੁਕਾਨ ਤੋਂ ਫੜ ਲਿਓ ਖਾਣ ਪੀਣ ਨੂੰ, ਠੀਕ ਆ?
ਠੀਕ ਆ ਬਾਪੇ, ਕੋਈ ਨੀ ਬਾਪੇ।
ਪਹੁੰਚਣ ਵਾਲੇ ਨੇ, ਕਰ ਲੋ ਤਿਆਰੀ, ਜਾ ਮੇਰਾ ਪੁੱਤ।
ਠੀਕ ਆ ਬਾਪੇ।
ਹਾਂ
ਬਸ ਆ ਆ ਗਏ ਜੀ, ਨਾਲੇ ਆ ਗਿਆ। ਆਜੋ ਭਾਈ, ਹੈਗਾ ਕੋਈ ਘਰੇ?
ਹਾਂ ਜੀ ਪਟੋਲਾ ਸਾਹਿਬ, ਕੀ ਹਾਲ ਹੈ ਜੀ?
ਉਹ ਕੀ ਹਾਲ ਆ ਜੀ?
ਕੀ ਹਾਲ ਹੈ ਜੀ? ਆਇਓ ਜੀ ਲਾਣੇਦਾਰ ਜੀ, ਉੱਪਰੇ ਨੇ। ਆਉਣ ਚ ਕੋਈ ਪਟੋਲਾ ਸਾਹਿਬ ਪਰੇਸ਼ਾਨੀ ਤਾਂ ਨਹੀਂ ਹੋਈ?
ਨਾ ਭਾਈ, ਕੋਈ ਨਹੀਂ ਹੋਈ ਅੱਜ ਤਾਂ।
ਆਜੋ ਆਜੋ, ਦੇਖ ਕੇ ਆਜੋ ਫਿਰ, ਉੱਪਰ ਹੀ ਨੇ ਲਾਣੇਦਾਰ।
ਆਓ ਜੀ।
ਸਤਿ ਸ੍ਰੀ ਅਕਾਲ।
ਹਾਂ ਜੀ,
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਜੀ?
ਸਤਿ ਸ੍ਰੀ ਅਕਾਲ ਜੀ, ਬੈਠੋ ਜੀ, ਬੈਠੋ ਵੀਰੇ ਬੈਠੋ। ਠੀਕ ਠਾਕ ਜੀ? ਹੋਰ ਭਾਈ
ਐਨ ਵਧੀਆ ਜੀ।
ਬਾ ਠੀਕ ਠਾਕ ਨਹੀਂ ਸਾਰੇ।
ਘਰ ਦਿਖ ਗਿਆ ਦੀ, ਮਿਲ ਗਿਆ ਦੀ?
ਬਾਈ ਜੋ ਬਾਈ ਜੀ ਪਟੋਲਾ ਸਾਹਿਬ
ਹਾਂ ਜੀ ਹਾਂ।
ਆਜੋ ਵੀਰੇ ਇੱਧਰ ਬਾਈ। ਹੋਰ ਭਾਈ ਵਿਚੋਲਾ ਸਾਹਿਬ ਕੋਈ ਤਕਲੀਫ ਤਾਂ ਨਹੀਂ ਪਹੁੰਚੀ ਆਉਣ ਚ?
ਨਾ ਨਾ ਜੀ, ਕੋਈ ਚੱਕਰ
ਕੋਈ ਹੋਰ ਦੁੱਖ ਤਕਲੀਫ ਹੋਈ ਹੋਵੇ?
ਬਸ ਠੀਕ ਠਾਕ ਜੀ।
ਚਲੋ ਸ਼ੁਕਰ ਆ ਭਾਈ। ਹਾਂ ਜੀ
ਪਰਿਵਾਰ ਤੁਸੀਂ ਸ- ਮੁੰਡਾ ਦੇਖ ਹੀ ਲਿਆ, ਘਰ ਬਾਰ ਤੁਸੀਂ ਦੇਖ ਲਿਆ।
ਆ ਨੇ ਦੋਨੇ ਕੁੜੀ ਦੇ ਭਰਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਜੋ ਵੀ ਗੱਲਬਾਤ ਆ ਹੁਣ ਤੁਸੀਂ ਆਪਣੇ ਬੈਠ ਕੇ ਸਾਹਮਣੋ ਸਾਹਮਣੇ ਕਰ ਲਓ।
ਚਲੋ ਕੋਈ ਗੱਲ ਨਹੀਂ, ਊਂ ਤਾਂ ਵਿਚੋਲਾ ਸਾਹਿਬ ਨਾਲ ਤੇਰੀ ਹੋਈ ਓ ਹੋਈ ਆ, ਆਪਣਾ ਕੋਈ ਐਸਾ ਤਾਂ ਹੈ ਨਹੀਂ ਵੀ ਆਪਾਂ ਕੋਈ ਝੂਠ ਬੋਲ ਕੇ ਕਰਾ ਰਹੇ ਆ।
ਗੱਲ ਤਾਂ ਹੋਈ ਵੀ ਹੈ, ਠੀਕ ਆ।
ਦੇਖੋ ਜੀ, ਥੱਲੋਂ ਤੁਸੀਂ ਘਰ ਬਾਰ ਦੇਖ ਲਿਆ, ਉੱਪਰ ਆਪਣੇ ਇੱਕ ਆ ਬੈਠਕ ਆ, ਇੱਕ ਆਹੀ ਆਪਣਾ ਟੱਬਰ ਟੀਰਾ, ਜ਼ਮੀਨ ਤੁਹਾਨੂੰ ਦਿਖਾ ਦਾਂਗੇ, ਕੰਮਕਾਰ ਬਾਕੀ ਤੁਹਾਨੂੰ ਵਿਚੋਲਾ ਜੀ ਨੇ ਦੱਸ ਤੇ, ਠੀਕ ਆ ਜੀ?
ਨਾ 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 ਨਾ, ਠੀਕ ਹੈ ਜੀ। ਹਾਂ ਜੀ,
ਕੋਈ ਸਾਡੇ 'ਚ ਕੋਈ ਤਿੰਨ ਪੰਜ ਨਹੀਂ। ਬਾਕੀ ਜਿਵੇਂ ਤੁਸੀਂ ਦੇਖਣਾ ਦੇਖ ਸਕਦੇ ਹੋ। ਆਹ ਬੈਠਾ ਆਪਣਾ ਮੁੰਡਾ ਜੀ ਲੜਕਾ।
ਬਾਕੀ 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 ਦੇ ਮੁੰਡਿਆਂ ਨਾਲ ਗੱਲ ਕਰ ਲਓ, ਕੁੜੀ ਦੇ ਭਰਾਵਾਂ ਨਾਲ ਗੱਲਬਾਤ ਕਰ ਲਓ।
ਹਾਂ ਜੀ ਹਾਂ, ਕੋਈ ਗੱਲ ਨਹੀਂ। ਇਹ ਬੈਠਾ ਜੀ ਆਪਣਾ ਲੜਕਾ ਬਾਈ, ਤੁਹਾਡੇ ਸਾਹਮਣੇ ਆ।
ਆ ਬੜਾ ਭਾਈ ਆ ਕੁੜੀ ਦਾ।
ਜਿਵੇਂ
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਕਾਕਾ ਜੀ, ਪੜ੍ਹੇ ਕਿੰਨੇ ਹੋਏ ਹੋ ਤੁਸੀਂ?
ਮੈਂ ਜੀ ਚਾਰ ਪੜ੍ਹਿਆ ਮੈਂ ਜੀ।
ਅੱਛਾ, ਨਸ਼ਾ ਪੱਤਾ ਕੋਈ?
ਨਾ ਜੀ ਨਾ, ਨਸ਼ਾ ਪੱਤਾ ਨਹੀਂ ਜੀ।
ਨਸ਼ਾ ਪੱਤਾ ਕੋਈ ਨਹੀਂ ਹੈਗਾ ਜੀ ਆਪਣੇ ਜਵਾਕ ਨੂੰ। ਇਹ ਵਿਚੋਲਾ ਸਾਹਿਬ ਨੂੰ ਪਤਾ, ਇਹਦਾ ਚਾਚਾ ਬੈਠਾ ਦਾ ਰੋਜ਼ ਦਾ ਗੇੜਾ ਹੀ ਆ ਜੀ। ਉਹ ਅਸੀਂ ਜ਼ਿੰਮੇਵਾਰੀ ਲੈਣ ਨੂੰ ਤਿਆਰ ਆ। ਪਿੰਡ 'ਚ ਪੁੱਛਣਾ ਪਿੰਡ 'ਚ ਪੁੱਛ ਲਓ ਜੀ।
ਠੀਕ ਹੈ ਜੀ।
ਨਹੀਂ ਲਾਣੇਦਾਰ, ਇਹਨਾਂ ਨੂੰ ਕਰ ਲੈਂਦੇ ਗੱਲਬਾਤ ਮਾੜੀ ਮੋਟੀ ਕਰ ਲਓ ਜੀ।
ਹਾਂ ਹਾਂ ਕੋਈ ਗੱਲ ਨਹੀਂ, ਕਰੋ ਭਾਈ ਕਰੋ।
ਹੋਰ ਕਾਕਾ ਜੀ, ਪੜ੍ਹੇ ਕਿੰਨੇ ਹੋਏ ਹੋ?
ਮੈਂ ਜੀ ਚਾਰ ਜੀ।
ਚਲ ਤੇ ਕੰਮ ਕਾਰ ਕੀ ਹੈ ਕਾਕਾ ਜੀ ਆਪਣਾ?
ਕੰਮ ਕਾਰ ਹੀ ਖੇਤੀਬਾੜੀ ਹੋਈ ਬਸ ਆਪਣਾ, ਖੇਤੀਬਾੜੀ ਦਾ ਕਰੀਏ ਨੇ, ਡੰਗਰਾਂ ਦਾ ਕਰੀਏ ਨੇ ਜੀ।
ਜ਼ਮੀਨ ਜਮੂਨ ਕਿੰਨੀ ਕੁ ਹੈ?
ਹੈਗੇ ਜੀ ਆਪਣੇ ਵਧੀਆ ਚਾਰ ਪੰਜ ਕਿੱਲੇ ਹੈਗੇ ਨੇ ਜੀ, ਬਾਕੀ ਕੁਛ ਆਪਾਂ ਠੇਕੇ ਤੇ ਲੈ ਲੈਣੇ ਜੀ।
ਚਾਰ ਪੰਜ ਕਿੱਲੇ। ਹੋਰ ਘਰ ਬਾਰ ਤਾਂ ਠੀਕ ਹੈ, ਮੁੰਡਾ ਵੀ ਠੀਕ ਹੈ। ਤੇ ਮੈਂ ਕਹਿੰਦਾ ਆਪਾਂ ਨਾਲ ਦੀ ਨਾਲ ਅੱਜ ਪੱਕ ਤੱਕ ਨਿਬੇੜ ਦਿੰਦੇ ਆ।
ਠੀਕ।
ਕੀ ਗੱਲ ਹੋ ਗਈ ਵਿਚੋਲਾ ਸਾਹਿਬ?
ਗੱਲ ਕਰੋ।
ਦੇਖਿਓ ਜੀ।
ਐਂ ਕਹਿੰਦੇ ਸੀ ਕਿ ਲਾਣੇਦਾਰ ਜੀ, ਮੁੰਡਿਆਂ ਨੂੰ ਕਾਕਾ ਵੀ ਪਸੰਦ ਆ ਆਪਣਾ ਤੇ ਘਰ ਬਾਰ ਵੀ ਪਸੰਦ ਆ ਸਾਰਾ ਕੁਛ,
ਹਾਂ ਜੀ, ਠੀਕ ਹੈ ਜੀ, ਸ਼ੁਕਰ ਹੈ ਜੀ, ਸ਼ੁਕਰ ਹੈ ਮਾਲਕ ਦਾ।
ਤੇ ਕੁੜੀ ਆਪਣੀ ਜਿਹਦੇ ਨਾਲ ਰਿਸ਼ਤਾ ਕਰਨਾ ਮੁੰਡੇ ਦਾ, ਉਹ ਨਾਲ ਦੇ ਪਿੰਡ ਮਾਸੀ ਦੇ ਹੀ ਪਈ ਆ, ਬਿੜਵਾਲ ਪਿੰਡ।
ਅੱਛਾ ਜੀ, ਅੱਛਾ ਜੀ, ਆਪਣੇ ਗਵਾਂਢ ਪਿੰਡ ਹੈ ਜੀ?
ਹਾਂ ਜੀ ਹਾਂ।
ਅੱਛਾ ਠੀਕ ਹੈ ਜੀ।
ਤੇ ਐਂ ਕਹਿੰਦੇ ਸੀਗੇ ਵੀ ਹਾਂ ਜੇ ਇਹਨਾਂ ਨੂੰ ਸ਼ਗਨ ਪਾ ਦਈਏ, ਅੱਜੇ ਪਾ ਦਿੰਦੇ ਸ਼ਗਨ।
ਚਲੋ ਉਹ ਤਾਂ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਹੈ ਜੀ। ਦੇਖੋ ਜਿਵੇਂ ਬਾਕੀ ਮਾਲਕ ਨੂੰ ਮਨਜ਼ੂਰ ਆ ਉੱਕਣੇ ਹੋਊਗਾ ਜੀ, ਕੋਈ ਗੱਲ ਨਹੀਂ। ਫਿਰ ਕੁੜੀ ਆਪਾਂ ਦੇਖ ਲੈਂਦੇ ਜੀ ਜੂਰੀ ਦੇਖ ਦੇਖੋ ਜੀ,
ਜੇ ਤੁਸੀਂ ਕਹਿੰਦੇ ਹੋ ਆਪਾਂ ਕੁੜੀ ਨੂੰ ਬੁਲਾ ਲੈਂਦੇ ਹਾਂ, ਇੱਥੇ ਦੇਖ ਲਓ ਜਿਵੇਂ ਤੁਹਾਡੀ ਸਲਾਹ ਹੋਵੇ।
ਬੁਲਾ ਲਓ ਜੀ, ਸਾਨੂੰ ਕੋਈ ਇਤਰਾਜ਼ਗਿਰੀ ਨਹੀਂ ਵਿਚੋਲਾ ਸਾਹਿਬ, ਜਿਵੇਂ ਤੁਸੀਂ ਤੁਹਾਨੂੰ ਸਹੀ ਲੱਗਦਾ ਜੀ ਓਪਨ ਕਰ ਲਓ, ਕੋਈ ਚੱਕਰ ਨਹੀਂ ਸਾਨੂੰ।
ਆਹੀ ਘਰ ਲੱਗਦਾ ਮੈਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਭਾਈ ਲਾਣੇਦਾਰ ਦੀ ਕੁੜੀ ਪੈਰੀ ਹੱਥ ਲਾ। ਉਹ ਇਹਦੇ ਨਹੀਂ ਭਾਈ ਪੁੜੀਆ, ਉਹਦੇ ਪਾਗਲ ਜੀ।
ਉਹ ਕੋਈ ਨਹੀਂ, ਕੋਈ ਨਹੀਂ, ਉੱਠੋ ਇਹ ਤੋਂ ਬੈਠਣ ਦੇ ਕੁੜੀ ਨੂੰ। ਆ ਬਹਿ ਜਾ ਭਾਈ, ਕੋਈ ਨੀ।
ਬਹਿ ਜਾ ਭਾਈ।
ਲਾਣੇਦਾਰ ਜੀ ਆ ਗਈ ਭਾਈ ਗੁੱਡੀ, ਜੋ ਗੱਲ।
ਲਾਣੇਦਾਰ ਨੇ ਕੀ ਗੱਲ ਕਰਨੀ ਆ ਵਿਚੋਲਿਆ, ਤੂੰ ਮੇਰੇ ਨਾਲ ਗੱਲ ਕਰ, ਮੈਂ ਕੁੜੀ ਦਾ ਚਾਚਾ ਮੁੰਡੇ ਦਾ, ਠੀਕ ਆ?
ਠੀਕ ਹੈ ਜੀ।
ਤੇ ਇਹਨਾਂ ਨੇ ਕੱਟਣੀ ਆ ਦੋਨਾਂ ਨੇ। ਇਹ ਲਾਣੇਦਾਰ ਦੀ ਅੱਧੀ ਕੁ ਜ਼ਿੰਦਗੀ ਲੰਘ ਗਈ, ਅੱਧੀ ਕੁ ਰਹਿ ਗਈ, ਠੀਕ ਆ?
ਹਾਂ ਜੀ।
ਤੁਸੀਂ ਗੱਲ ਇਹਨਾਂ ਨੂੰ ਉਹ ਖੜ ਜਾ ਭਾਈ ਨੀਟੇ ਅੰਦਰ ਦੇਖ ਲਈ ਜਿਹੜਾ ਕੋਈ ਦੇਖਣਾ ਕੁੜੀ ਨੂੰ, ਠੀਕ ਆ? ਇਹਨਾਂ ਨੂੰ ਨਿਬੇੜੋ ਤੁਸੀਂ, ਅੰਦਰ ਗੱਲਬਾਤ ਕਰਨੀ ਆ ਕਰ ਲਓ।
ਤੁਸੀਂ ਐਂ ਕਰੋ, ਮੁੰਡਾ ਕੁੜੀ ਗੱਲਬਾਤ ਕਰ ਲੈਂਦੇ ਨੇ ਅੰਦਰ, ਜੋ ਵੀ ਗੱਲਬਾਤ ਆ, ਠੀਕ ਆ।
ਹਾਂ, ਇਹ ਅੰਦਰ ਭੇਜ ਦੇਣਾ।
ਬਾਅਦ ਚੋਂ ਕਹੇ, ਬਾਅਦ ਚ ਇਹ ਨਾ ਕੋਈ ਕਹੇ ਵੀ ਹਾਂ ਓਹਲਾ ਰੱਖਿਆ ਕੋਈ, ਠੀਕ ਆ।
ਨਾ ਸਹੀ ਗੱਲ ਹੈ।
ਓਲਾ ਓਲਾ ਕੋਈ ਨਹੀਂ ਹੈਗਾ, ਓਲਾ ਕੋਈ ਨਹੀਂ ਹੈਗਾ ਵਿਚੋਲਾ ਸਾਹਿਬ।
ਜੋ ਵੀ ਆ ਗੱਲ ਆਪਸ ਚ ਕਰ ਸਕਦੇ ਨੇ, ਕੋਈ ਨੀ, ਚਲੋ ਆਪਸ 'ਚ।
ਤੈਨੂੰ ਤੇ ਹੋ ਗਿਆ ਭੈਣ ਦੇ ਖਸਮਾ।
ਬੀਬੀ ਦੀ ਯਾਦ ਆਉਂਦੀ ਆ।
ਚੱਲ ਤੂੰ ਬੀਬੀ ਨੂੰ ਰੋਲਾ, ਭਾਬੀ ਨੂੰ ਮੈਂ ਮਿਲ ਲੈਣਾ।
ਤੈਨੂੰ ਸਾਲੇ ਜ਼ਿਆਦਾ ਕਾਹਲੀ ਆ। ਸੌਰੀ ਜੀ, ਸੌਰੀ। ਸਤਿ ਸ੍ਰੀ ਅਕਾਲ ਜੀ। ਕੀ ਤੁਸੀਂ ਬੋਲ, ਤੁਸੀਂ ਤਾਂ ਕੁਝ ਬੋਲ ਹੀ ਨਹੀਂ ਰਹੇ। ਤੂੰ ਤਾਂ ਗੁੰਗੀ ਆ ਓਏ।
ਉਹ ਸਾਲਿਆ, ਤੈਨੂੰ ਤੈਨੂੰ ਪੱਪੀਆਂ ਕਰਨ ਨੂੰ
ਓਏ
ਉਹ ਚੱਲ ਕੁੜੀ ਉੱਧਰ ਚੱਲ, ਉੱਠ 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 ਉੱਠ।
ਭੇਜਿਆ ਇੱਥੇ ਹੈ? ਤੈਨੂੰ ਪੱਪੀਆਂ ਕਰਨ ਨੂੰ ਭੇਜਿਆ ਇੱਥੇ।
ਸਾਲੇ।
ਓ ਪਾਪਾ, ਉਹ ਕੁੱਟਿਆ ਮੈਨੂੰ।